ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੇਲ੍ਹਾਂ ਦੇ ਵਿੱਚ ਗੈਂਗਸਟਰਾਂ ਦੀ ਖੂਨੀ ਝੜਪ ਨੂੰ ਰੋਕਣ ਲਈ ਸਰਕਾਰ ਨੇ 524 ਦੰਗਾ ਰੋਕੂ ਕਿੱਟਾਂ ਜੇਲ੍ਹਾਂ ਦੇ ਵਿੱਚ ਸਪਲਾਈ ਕਰਨ ਦਾ ਫੈਸਲਾ ਕੀਤਾ ਹੈ। ਦੱਸ ਦਈਏ ਕਿ ਕਈ ਜੇਲ੍ਹਾਂ ਦੇ ਵਿੱਚ ਰਹਿ ਰਹੇ ਗੈਂਗਸਟਰਾਂ ਦੇ ਵਿੱਚ ਆਪਸੀ ਮਨਮੁਟਾਵ ਨੂੰ ਲੈ ਕੇ ਖੂਨੀ ਝੜਪ ਹੋ ਜਾਂਦੀ ਹੈ ਤੇ ਜੇਲ੍ਹਾਂ ਦੇ ਵਿੱਚ ਹੀ ਕਈ ਗੈਂਗਸਟਰਾਂ ਦਾ ਜਿਹੜਾ ਕਤਲ ਹੋ ਜਾਂਦਾ ਹੈ। ਉਹਨਾਂ ਨੂੰ ਰੋਕਣ ਦੇ ਲਈ, ਜੇਲ੍ਹਾਂ ਦੀ ਸੁਰੱਖਿਆ ਹੋਰ ਵਧਾਉਣ ਲਈ ਸਰਕਾਰ ਨੇ ਫੈਸਲਾ ਲਿਆ ਹੈ ਕਿ ਵੱਖ-ਵੱਖ ਸ਼ਹਿਰਾਂ ਦੇ ਜੇਲ੍ਹਾਂ ਦੇ ਵਿੱਚ 524 ਦੰਗਾ ਰੋਕੂ ਕਿੱਟਾਂ ਨੂੰ ਹੈ ਜਿਹੜਾ ਸਪਲਾਈ ਕੀਤਾ ਜਾਏਗਾ। ਦੱਸ ਦਈਏ, ਪਟਿਆਲਾ, ਫਰੀਦਕੋਟ, ਕਪੂਰਥਲਾ ਤਮਾਮ ਸ਼ਹਿਰ ਦੇ ਤਮਾਮ ਜੇਲ੍ਹਾਂ ਦੇ ਵਿੱਚ ਜਿਹੜੀਆਂ ਇਹ ਕਿੱਟਾਂ ਸਪਲਾਈ ਕੀਤੀਆਂ ਜਾਣਗੀਆਂ, ਜਿਹਦੇ ਨਾਲ ਜੇਲ੍ਹਾਂ ਦੀ ਜਿਹੜੀ ਸੁਰੱਖਿਆ ਨੂੰ ਵਧਾਇਆ ਜਾਏਗਾ। ਦੱਸ ਦਈਏ ਕਿ ਜਦੋਂ ਜੇਲ੍ਹਾਂ ਦੇ ਵਿੱਚ ਗੈਂਗਸਟਰਾਂ ਦੇ ਵਿੱਚ ਆਪਸੀ ਖੂਨੀ ਝੜਪ ਹੁੰਦੀ ਹੈ ਤੇ ਗੈਂਗਸਟਰਾਂ ਦਾ ਕਤਲ ਹੁੰਦਾ ਹੈ। ਪਿਛਲੇ ਦਿਨੀ ਕੁਝ ਮਾਮਲੇ ਬੈਕ ਟੂ ਬੈਕ ਦੋ ਮਾਮਲੇ ਐਵੇਂ ਦੇ ਸਾਹਮਣੇ ਆਏ ਨੇ, ਜਿੱਥੇ ਬਠਿੰਡਾ ਜੇਲ੍ਹ ਦੇ ਵਿੱਚ ਗੈਂਗਸਟਰਾਂ ਦੀ ਆਪਸੀ ਖੂਨੀ ਝੜਪ ਦੇ ਵਿੱਚ ਗੈਂਗਸਟਰਾਂ ਦੇ ਕਤਲ ਹੋ ਚੁੱਕੇ ਨੇ। ਤੇ ਇਸ ਚੀਜ਼ ਨੂੰ ਰੋਕਣ ਦੇ ਲਈ ਹੈ ਜਿਹੜਾ ਸਰਕਾਰ ਨੇ ਜੇਲ੍ਹਾਂ ਦੀ ਸੁਰੱਖਿਆ ਵਧਾਉਣ ਲਈ ਇਹ ਫੈਸਲਾ ਲਿਆ ਹੈ ਕਿ ਜੇਲ੍ਹਾਂ ਦੇ ਵਿੱਚ ਹੈ ਜਿਹੜਾ ਦੰਗਾ ਰੋਕੂ ਕਿੱਟਾਂ ਨੂੰ ਸਪਲਾਈ ਕੀਤਾ ਜਾਏਗਾ। ਉਹਦੇ ਮਹਿਲਾ ਜੇਲ੍ਹਾਂ ਦੇ ਵਿੱਚ ਵੀ ਇਹ ਕਿੱਟਾਂ ਸਪਲਾਈ ਕੀਤੀਆਂ ਜਾਣਗੀਆਂ। ਦੱਸ ਦਈਏ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੀ ਜੇਲ੍ਹਾਂ ਦੇ ਵਿੱਚ ਇਹ ਕਿੱਟਾਂ ਸਪਲਾਈ ਕੀਤੀਆਂ ਜਾਣਗੀਆਂ। ਜਦੋਂ ਜੇਲ੍ਹਾਂ ਦੇ ਵਿੱਚ ਗੈਂਗਸਟਰਾਂ ਦੇ ਵਿੱਚ ਆਪਸੀ ਖੂਨੀ ਝੜਪ ਹੁੰਦੀ ਹੈ ਤਾਂ ਲਾਅ ਐਂਡ ਆਰਡਰ ਬਦਨਾਮ ਹੁੰਦਾ ਹੈ। ਜਦੋਂ ਲਾਅ ਐਂਡ ਆਰਡਰ ਬਦਨਾਮ ਹੁੰਦਾ ਹੈ ਤਾਂ ਪੰਜਾਬ ਸਰਕਾਰ ਤੇ ਵਿਰੋਧੀ ਧਿਰ ਸਵਾਲ ਚੱਕਦੇ ਨੇ ਤੇ ਪੰਜਾਬ ਸਰਕਾਰ ਤੇ ਸਵਾਲ ਨਾ ਚੱਕੇ ਜਾਣ, ਇਸ ਕਰਕੇ ਸਰਕਾਰ ਨੇ ਫੈਸਲਾ ਲਿਆ ਹੈ ਕਿ ਜੇਲ੍ਹਾਂ ਦੇ ਵਿੱਚ ਹੋ ਰਹੀਆਂ ਖੂਨੀ ਝੜਪਾਂ ਨੂੰ ਰੋਕਣ ਦੇ ਲਈ ਸਰਕਾਰ ਜੇਲ੍ਹਾਂ ਦੇ ਵਿੱਚ ਦੰਗਾ ਰੋਕੂ ਕਿੱਟਾਂ ਜਿਹੜੀਆਂ ਸਪਲਾਈ ਕਰੇਗੀ ਤੇ ਜੇਲ੍ਹਾਂ ਦੀ ਜਿਹੜੀ ਇਹਦੇ ਨਾਲ ਸੁਰੱਖਿਆ ਵਧਾਈ ਜਾਏਗੀ। ਵੈਸੇ ਤਾਂ ਜੇਲ੍ਹਾਂ ਦੀ ਸੁਰੱਖਿਆ ਕਾਫੀ ਹੀ ਜ਼ਿਆਦਾ ਵਧਾਈ ਗਈ ਹੈ ਪਹਿਲਾਂ ਨਾਲੋਂ, ਪਰ ਹੁਣ ਉਹਨਾਂ ਨੂੰ ਗੈਂਗਸਟਰਾਂ ਦੀ ਜਿਹੜੀ ਖੂਨੀ ਝੜਪ ਨੂੰ ਰੋਕਣ ਦੇ ਲਈ, ਕਈ ਗੈਂਗਸਟਰਾਂ ਦੇ ਆਪਸੀ ਮਨਮੁਟਾਵ ਕਾਰਨ ਜੇਲ੍ਹਾਂ ਦੇ ਵਿੱਚ ਖੂਨੀ ਝੜਪ ਹੋ ਜਾਂਦੀ ਹੈ, ਜਿੱਥੇ ਗੈਂਗਸਟਰਾਂ ਦੇ ਕਤਲ ਕਰ ਦਿੱਤੇ ਜਾਂਦੇ ਨੇ। ਐਵੇਂ ਦੇ ਮਾਮਲੇ ਪਿੱਛੇ ਦੋ ਬੈਕ ਟੂ ਬੈਕ ਮਾਮਲੇ ਬਠਿੰਡੇ ਦੇ ਸਾਹਮਣੇ ਆਏ ਨੇ, ਜਿੱਥੇ ਦੋ ਗੈਂਗਸਟਰਾਂ ਦਾ ਜੇਲ੍ਹ ਦੇ ਵਿੱਚ ਹੀ ਖੂਨੀ ਝੜਪ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ ਹੈ। ਉਹਨਾਂ ਦੀ ਸਜ਼ਾ ਪੂਰੀ ਹੋਣ ਤੋਂ ਪਹਿਲਾਂ ਹੀ ਉਹਨਾਂ ਦੇ ਕਤਲ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦੇ ਆਪਸੀ ਮਨਮੁਟਾਵ ਕਰਕੇ ਉਹਨਾਂ ਦੀ ਲੜਾਈ ਹੁੰਦੀ ਹੈ, ਝੜਪ ਹੁੰਦੀ ਹੈ, ਜਿਸ ਦੇ ਵਿੱਚ ਗੈਂਗਸਟਰਾਂ ਦੇ ਕਤਲ ਹੋ ਜਾਂਦੇ ਨੇ। ਦੱਸ ਦਈਏ ਕਿ ਇਸ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ। ਜੇਲ੍ਹਾਂ ਦੇ ਵਿੱਚ 524 ਦੰਗਾ ਰੋਕੂ ਕਿੱਟਾਂ ਨੂੰ ਹੈ ਜਿਹੜਾ ਸਪਲਾਈ ਕਰਨਗੇ। ਪੰਜਾਬ ਦੇ ਜੇਲ੍ਹਾਂ ਦੀ, ਮਹਿਲਾ ਜੇਲ੍ਹਾਂ ਦੀ ਤੇ ਸਾਰੇ ਜੇਲ੍ਹਾਂ ਦੀ ਜਿਹੜੀ ਸੁਰੱਖਿਆ ਵਧਾਉਣ ਲਈ ਸਰਕਾਰ ਨੇ ਇਹ ਫੈਸਲਾ ਲਿਆ ਹੈ, ਤਾਂ ਕਿ ਗੈਂਗਸਟਰਾਂ ਦੇ ਵਿੱਚ ਆਪਸ ਦੇ ਵਿੱਚ ਖੂਨੀ ਝੜਪ ਨਾ ਹੋ ਕੇ ਉਹਨਾਂ ਦੀ ਜਿਹੜੀ ਸੁਰੱਖਿਆ ਹੋਰ ਵੀ ਜ਼ਿਆਦਾ ਹੈ ਜਿਹੜੀ ਵਧਾਈ ਜਾਵੇ। ਪਿਛਲੇ ਕੁਝ ਦਿਨਾਂ ਦੇ ਵਿੱਚ sidhumoosewala ਦੇ ਕੇਸ ਦੇ ਵਿੱਚ ਜਿਹੜੇ ਗੈਂਗਸਟਰ ਸੀਗੇ, ਉਹ ਇੱਕੋ ਜੇਲ੍ਹ ਦੇ ਵਿੱਚ ਜਿਹੜੀ ਉਹਨਾਂ ਦੇ ਵਿੱਚ ਝੜਪ ਹੁੰਦੀ ਹੈ ਤੇ ਕਈ ਗੈਂਗਸਟਰਾਂ ਦੇ ਵਿੱਚ ਆਪਸੀ ਝੜਪ ਕਾਰਨ ਉਹ ਕਤਲ ਹੋ ਜਾਂਦੇ ਹਨ। ਤੇ ਇਸ ਚੀਜ਼ ਨੂੰ ਰੋਕਣ ਲਈ ਸਰਕਾਰ ਨੇ ਵੱਡਾ ਜਿਹੜਾ ਫੈਸਲਾ ਲਿਆ ਹੈ। ਜੇਲ੍ਹ ਦੀ ਸੁਰੱਖਿਆ ਵਧਾਉਣ ਲਈ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਜਿਹੜੀ ਇਹ ਕਿੱਟਾਂ ਪ੍ਰੋਵਾਈਡ ਕੀਤੀਆਂ ਜਾਣਗੀਆਂ, ਜਿਸ ਦੇ ਨਾਲ ਹੈ ਜਿਹੜੀ ਜੇਲ੍ਹ ਦੇ ਵਿੱਚ ਹੋ ਰਹੀਆਂ ਤਮਾਮ ਖੂਨੀ ਝੜਪਾਂ ਨੂੰ ਹੈ ਜਿਹੜਾ ਰੋਕਿਆ ਜਾਏਗਾ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ ਕਿ ਜੇਲ੍ਹਾਂ ਦੀ ਜਿਹੜੀ ਸੁਰੱਖਿਆ ਹੋਰ ਵੀ ਜ਼ਿਆਦਾ ਵਧਾਈ ਜਾਏਗੀ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜੇਲ੍ਹਾਂ ਦੇ ਵਿੱਚ ਹੋ ਰਹੀ ਖੂਨੀ ਝੜਪ ਨੂੰ ਰੋਕਣ ਦੇ ਲਈ ਸਰਕਾਰ ਨੇ ਜਿਹੜਾ ਇੱਕ ਵੱਡਾ ਫੈਸਲਾ ਲਿਆ ਹੈ।